Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਇਸ ਵੀਡੀਓ 'ਚ ਅਸੀਂ ਗੱਲ ਕਰਾਂਗੇ ਮਾਤਾ ਮਸਾਣੀ ਨੂੰ ਜੇ ਦੀਵਾਲੀ ਵਾਲੇ ਦਿਨ ਤੁਹਾਡੇ ਉੱਤੇ ਕਿਸੇ ਨੇ ਵਾਰ ਚਲਾ ਦਿੱਤਾ, ਮਾਤਾ ਮਸਾਣੀ ਦਾ ਕਿਸੇ ਨੇ ਵਾਰ ਚਲਾਤਾ ਤੇ ਮਾਤਾ ਮਸਾਣੀ ਤੋਂ ਮਾਤਾ ਮਸਾਣੀ ਦੀ ਕਾਟ ਕਿੱਦਾਂ ਕਰਨੀ ਆ ਤੁਸੀਂ ਦੀਵਾਲੀ ਵਾਲੇ ਦਿਨ। ਇਹ ਖਾਸ ਦੀਵਾਲੀ ਵਾਲੇ ਦਿਨ ਦੀ ਗੱਲ ਹੈ। ਜੇ ਦੀਵਾਲੀ ਵਾਲੇ ਦਿਨ ਮਾਤਾ ਮਸਾਣੀ ਨੂੰ ਕਿਸੇ ਨੇ ਤੁਹਾਡੇ ਲਈ ਵਾਰ ਕਰਨ ਲਈ ਭੇਜ ਦਿੱਤਾ ਤੇ ਤੁਸੀਂ ਮਾਤਾ ਕਾਲੀ ਦੀ ਕਾਟ ਕਰ ਸਕਦੇ ਹੋ ਉਸੇ ਦਿਨ, ਠੀਕ ਹੈ। ਇਸ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ ਮਾਤਾ ਮਸਾਣੀ ਦੀ ਕਾਟ ਬਾਰੇ, ਜਿਹੜੇ ਕਿ ਦੀਵਾਲੀ ਉੱਤੇ ਜਦੋਂ ਮਾਤਾ ਕਾਲੀ ਨੂੰ ਚਲਾਇਆ, ਮਸਾਣੀ ਨੂੰ ਚਲਾਇਆ ਜਾਂਦਾ। ਇਹ ਖਾਸ ਮਾਤਾ ਮਸਾਣੀ ਦੀ ਕਾਟ ਕਰਨ ਦੀ ਹੀ ਜਿਹੜਾ ਇਹ ਤੁਹਾਨੂੰ ਅੱਜ ਦਾ ਢਾਲਾ ਦੇਣ ਜਾ ਰਿਹਾ, ਦੀਵਾਲੀ ਵਾਲੇ ਦਿਨ ਕਰ ਲਈਓ। ਜੇ ਤੁਹਾਨੂੰ ਲੱਗਦਾ ਤੁਹਾਡਾ ਦੁਸ਼ਮਣ ਤੁਹਾਡੇ 'ਤੇ ਕੋਈ ਵਾਰ ਕਰਦਾ ਆ, ਤੁਸੀਂ ਬਚ ਸਕਦੇ ਹੋ। ਦੀਵਾਲੀ ਵਾਲੇ ਦਿਨ ਹੀ ਇਹਦਾ ਪ੍ਰਯੋਗ ਹੈ, ਨਾਲੋਂ ਨਾਲ ਕੱਟੀ ਜਾਊਗੀ, ਕੋਈ ਨੁਕਸਾਨ ਨਹੀਂ ਹੋਏਗਾ। ਜੇ ਨਹੀਂ ਵੀ ਤੇ ਤੁਹਾਨੂੰ ਕਿਸੇ ਤੋਂ ਕਿਸੇ ਦੇ ਉੱਤੇ ਸ਼ੱਕ ਆ ਕਿ ਹਾਂ ਭਾਈ ਕੋਈ ਸਾਡੇ 'ਤੇ ਕੋਈ ਕਿਸੇ ਨੇ ਕੋਈ ਕਿਸੇ ਤਰ੍ਹਾਂ ਦਾ ਕੋਈ ਕੰਮ ਕਰਤਾ ਜਾਂ ਕੋਈ ਵੀ, ਜ਼ਿਆਦਾਤਰ ਕੀ ਆ ਭੂਤ ਪ੍ਰੇਤ ਘੱਟ ਛੱਡੇ ਜਾਂਦੇ ਆ, ਮਸਾਣੀ ਨੂੰ ਹੀ ਛੱਡਦੇ ਆ ਜ਼ਿਆਦਾਤਰ ਦੀਵਾਲੀ ਵਾਲੇ ਦਿਨ। ਜੋ ਇਲਮ ਕਰਦੇ ਉਹ ਦੀਵਾਲੀ ਵਾਲੇ ਦਿਨ ਮਸਾਣੀ ਨੂੰ ਛੱਡਦੇ ਆ, ਕਿਉਂ ਕਰਕੇ ਉਸ ਦਿਨ ਮੱਸਿਆ ਦੀ ਕਾਲੀ ਰਾਤ ਜਿਹੜੀ ਹੁੰਦੀ ਹੈ, ਬਹੁਤ ਸਭ ਤੋਂ ਸਾਲ ਦੀ ਜਿਹੜੀ ਖਤਰਨਾਕ ਕਹਿ ਲਓ ਮੱਸਿਆ ਹੁੰਦੀ ਹੈ, ਕਿ ਜਿਹਦੇ ਵਿੱਚ ਚੰਗੇ ਮਾੜੇ ਕਰਮ ਸਾਰੇ ਕੀਤੇ ਜਾਂਦੇ ਆ। ਸੋ ਆਪਾਂ ਆਪਣਾ ਬਚਾਅ ਕਰਨਾ ਆ, ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਕੋਈ ਸਾਡੇ 'ਤੇ ਕੀ ਕਰ ਗਿਆ। ਅਸੀਂ ਆਪਣੇ ਬਚਾਅ ਵਾਸਤੇ ਜੋ ਵੀ ਪ੍ਰਯੋਗ ਹੈ ਕਰ ਸਕਦੇ ਹਾਂ, ਠੀਕ ਹੈ। ਉਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਗੀ। ਜਦੋਂ ਪਤਾ ਹੀ ਹੈ ਕਿ ਸਾਡੇ ਉੱਤੇ ਵਾਰ ਚੱਲਦੇ ਆ, ਸਾਡੇ 'ਤੇ ਕੋਈ ਇਲਮ ਕਰ ਰਿਹਾ, ਅਤੇ ਸਾਨੂੰ ਥੋੜ੍ਹੇ ਜਿਹੇ ਪੈਸੇ ਦੇ ਨਾਲ ਜਾਂ ਥੋੜ੍ਹਾ ਜਿਹਾ ਖਰਚਾ ਇਹਦੇ ਵਿੱਚ ਹੁੰਦਾ ਹੈ, ਕੋਈ ਜ਼ਿਆਦਾ ਮਹਿੰਗਾ ਸਮਾਨ ਵੀ ਨਹੀਂ ਹੈਗਾ, ਠੀਕ ਹੈ, ਅਤੇ ਕੋਈ ਜ਼ਿਆਦਾ ਖਰਚੇ ਵਾਲੀ ਗੱਲ ਨਹੀਂ, ਜ਼ਿਆਦਾ ਵੱਡਾ ਕੰਮ ਹੈ ਨਹੀਂ ਗਾ, ਇਹ ਛੋਟਾ ਹੀ ਕੰਮ ਹੈ, ਕਰਕੇ ਦੇਖ ਲਿਓ, ਸਾਰੇ ਪਰਿਵਾਰ ਦੀ ਰੱਖਿਆ ਹੋ ਜਾਏਗੀ। ਆਪਣੇ ਪਰਿਵਾਰ ਦੀ ਰੱਖਿਆ ਤੋਂ ਉੱਪਰ ਕੁਛ ਨਹੀਂ ਹੈਗਾ ਇਸ ਸੰਸਾਰ ਦੇ ਉੱਤੇ। ਸੋ ਬਾਅਦ ਵਿੱਚੋਂ ਕੀ ਹੁੰਦਾ, ਜਦੋਂ ਵਾਰ ਚੱਲ ਜਾਵੇ, ਸਿੱਧੇ ਹੋਸਪਿਟਲਾਂ ਦੇ ਖਰਚੇ, ਹੋਰ ਦਵਾਈਆਂ ਦੇ ਖਰਚੇ, ਉਹ ਖਰਚੇ ਜਿਹੜੇ ਹੈ ਉਹ ਬੰਦੇ ਤੋਂ ਝੱਲੇ ਨਹੀਂ ਜਾਂਦੇ। ਪਰ ਅਸੀਂ ਬਚਣ ਦੇ ਲਈ ਜੇ ਇਹ ਪ੍ਰਯੋਗ ਕਰਨਾ ਆ, ਬਚਾਅ ਆਪਣਾ ਕਰਨਾ ਹੈ, ਅਤੇ ਬਚਾਅ ਵਾਸਤੇ ਹੀ ਇਹ ਸਾਨੂੰ ਜਿਹੜਾ ਢਾਲਾ ਤੁਹਾਨੂੰ ਦੇਣ ਜਾ ਰਿਹਾ ਮਾਤਾ ਮਸਾਣੀ ਦੀ ਕਾਟ ਕਰਨ ਲਈ ਦੀਵਾਲੀ ਵਾਲੇ ਦਿਨ ਖਾਸ।
ਤਾਂ ਦੋਸਤੋ, ਜਦੋਂ ਮਸਾਣੀ ਲੱਗਦੀ ਹੈ, ਉਹਦੇ ਮੈਂ ਤੁਹਾਨੂੰ ਲੱਛਣ ਥੋੜ੍ਹੇ ਜਿਹੇ ਦੱਸ ਦਿੰਦਾ। ਜਦੋਂ ਲੱਗਦੀ ਹੈ, ਜਦੋਂ ਲਾਈ ਜਾਂਦੀ ਹੈ, ਰਾਤ ਨੂੰ ਦਬਾਅ ਪੈਂਦੇ ਆ ਤੁਹਾਨੂੰ ਸੁੱਤਿਆਂ ਪਿਆਂ ਨੂੰ, ਠੀਕ ਹੈ। ਨੀਲ ਪੈਣ ਲੱਗ ਪੈਂਦੇ ਆ ਸਰੀਰ ਦੇ ਉੱਤੇ, ਨੀਲੇ ਪੈਣ ਲੱਗ ਪੈਂਦੇ ਆ ਬੰਦਿਆਂ ਦੇ, ਲੇਡੀਜ਼ ਦੇ ਜ਼ਿਆਦਾ ਪੈਂਦੇ ਆ, ਤੋ ਬੰਦਿਆਂ ਦੇ ਵੀ ਪੈਂਦੇ ਆ ਨੀਲ ਕਈਆਂ ਦੇ, ਠੀਕ ਹੈ। ਇਹ ਜ਼ਰੂਰੀ ਨਹੀਂ ਲੇਡੀਜ਼ ਦੇ, ਬੰਦਿਆਂ ਦੇ ਵੀ ਨੀਲ ਪੈਂਦੇ ਆ। ਤੋ ਤੁਸੀਂ ਮਾਤਾ ਮਸਾਣੀ ਦਾ ਜਿਹੜਾ ਇਹ ਢਾਲਾ ਆ, ਜਦੋਂ ਤੁਸੀਂ ਕਰ ਲਿਆ, ਤੁਹਾਡਾ ਇੱਕ ਤਾਂ ਵਾਲ ਨਹੀਂ ਵਿੰਗਾ ਹੋਏਗਾ। ਜਿੱਦਾਂ ਮਸਾਣੀ ਛੱਡੀ ਜਾਂ ਕੋਈ ਵੀ ਚੀਜ਼ ਕਿਸੇ ਨੇ ਛੱਡੀ, ਉਸੇ ਤਰ੍ਹਾਂ ਵਾਪਸ ਚਲੀ ਜਾਣੀ ਆ ਉਹ, ਚਾਹੇ ਕਿੱਡਾ ਭੋਗ ਲਾ ਕੇ, ਕਿੱਡੇ ਵਚਨ ਦੇ ਕੇ ਕਿਉਂ ਨਾ ਭੇਜੀ ਹੋਵੇ, ਵਾਪਸ ਜਾਊਗੀ ਜਾਊਗੀ। ਜੇ ਤੁਸੀਂ ਇਹਦੀ ਜਿੱਦਾਂ ਆਪਾਂ ਆਪਣੀ ਰੱਖਿਆ ਕੀਤੀ ਹੈ, ਜੋ ਆਪਣੀ ਰੱਖਿਆ ਕਰਨ ਲਈ ਜੇ ਚੀਜ਼ ਪਹਿਲਾਂ ਹੀ ਕੀਤੀ ਹੋਵੇ ਤਿਆਰੀ, ਤਾਂ ਫਿਰ ਕੋਈ ਡਰ ਵਾਲੀ ਗੱਲ ਨਹੀਂ ਗੀ। ਸੋ ਆਪਾਂ ਜ਼ਿਆਦੀਆਂ ਗੱਲਾਂ ਨਾ ਕਰੀਏ ਅਤੇ ਆਪਾਂ ਸਿੱਧਾ ਇਸ ਟੋਪਿਕ 'ਤੇ ਆਈਏ ਕਿ ਮਾਤਾ ਮਸਾਣੀ ਦੀ ਕਾਟ ਨੂੰ ਆਪਾਂ ਕੱਟਣਾ ਆ। ਬਸ ਇੰਨਾ ਚੀਜ਼ ਸੋਚ ਲੈਣੀ ਆ ਮਨ ਦੇ ਵਿੱਚ ਕਿ ਅਸੀਂ ਮਾਤਾ ਨੂੰ ਹੀ ਭੋਗ ਦੇ ਰਹੇ ਹਾਂ ਕਿ ਸਾਡੀ ਰੱਖਿਆ ਤੂੰ ਕਰਨੀ ਹੈ ਮਾਂ, ਸਾਡੇ 'ਤੇ ਵਾਰ ਨਾ ਚਲਾਵੇ ਕੋਈ ਮਸਾਣੀ ਸ਼ਮਸ਼ਾਨੀ ਚੀਜ਼ ਸਾਡੇ 'ਤੇ ਆ ਕੇ ਕੋਈ ਵਾਰ ਨਾ ਕਰੇ। ਕਿਉਂ ਕਰਕੇ ਮਾਂ ਮਸਾਣੀ ਦੇ ਸਾਰੇ ਜਿੰਨੇ ਵੀ ਦੂਤ ਹੈ, ਸਾਰੇ ਭੂਤ ਪ੍ਰੇਤ ਜਿੰਨੇ ਵੀ ਹੈ, ਮਸਾਣੀਆਂ ਸ਼ਕਤੀਆਂ ਕਹਿ ਲਓ, ਸਭ ਮਾਤਾ ਮਸਾਣੀ ਦੇ ਅੱਗੇ ਨਤਮਸਤਕ ਹੁੰਦੀਆਂ ਆ। ਉਹ ਉਹਦੇ ਮੂਹਰੇ ਕਿਸੇ ਦਾ ਵਾਰ ਨਹੀਂ ਚੱਲ ਸਕਦਾ। ਸੋ ਤੁਸੀਂ ਕਰਨਾ ਕੀ ਹੈ, ਹੁਣ ਸੁਣ ਲਓ। ਦੀਵਾਲੀ ਵਾਲੇ ਦਿਨ ਤੁਸੀਂ ਕੀ ਕਰਨਾ, 7 ਪ੍ਰਕਾਰ ਦੀ ਮਠਿਆਈ ਲੈ ਲੈਣੀ ਹੈ, ਠੀਕ ਹੈ। ਤੁਸੀਂ 7 ਪ੍ਰਕਾਰ ਦੀ ਮਠਿਆਈ ਅੱਧਾ ਕਿੱਲੋ ਦਾ ਡੱਬਾ ਬਣਾ ਲਿਓ, ਜਾਂ ਕਿੱਲੋ ਦਾ ਬਣਾ ਲਿਓ, ਠੀਕ ਹੈ। 7 ਪ੍ਰਕਾਰ ਦੀ ਮਠਿਆਈ ਲੈ ਲੈਣੀ ਆ, 7 ਲੈਣੇ ਆ ਲੱਡੂ, ਠੀਕ ਹੈ। 7 ਲੱਡੂਆਂ 'ਤੇ ਸੰਧੂਰ ਦੇ 7 ਟਿੱਕੇ ਲਾ ਲੈਣੇ ਆ, ਠੀਕ ਹੈ। 7 ਸੰਦੂਰ ਦੇ, 7 ਕੱਜਲ ਦੇ ਟਿੱਕੇ ਲੱਡੂਆਂ ਉੱਤੇ ਲਾ ਕੇ ਰੱਖਣੇ ਆ। ਉਸ ਤੋਂ ਬਾਅਦ ਇੱਕ ਲੈ ਲੈਣਾ ਤੁਸੀਂ ਨਾਰੀਅਲ, ਠੀਕ ਹੈ। 5 ਪਤਾਸੇ, ਪਤਾਸਿਆਂ ਉੱਤੇ ਵੀ ਸੰਧੂਰ ਦੇ ਟਿੱਕੇ ਲਾ ਲੈਣੇ ਆ। ਤੁਸੀਂ ਜਦੋਂ ਇਸ ਚੀਜ਼ ਨੂੰ ਕੀਤਾ, ਜਦੋਂ ਇਹ ਸਮਾਨ ਜਿਹੜਾ ਤੁਸੀਂ ਇਕੱਠਾ ਕਰ ਲਿਆ, ਸਾਰਾ ਸਮਾਨ ਆਪਣੇ ਸਿਰ ਤੋਂ ਘੁਮਾ ਕੇ ਚੁਹਾ ਕੇ ਵਾਰ ਲੈਣਾ, ਇਹ ਪੁੱਠਾ ਘੁਮਾ ਲੈਣਾ ਸਾਡੇ ਸਿਰ ਦੇ ਉੱਤੋਂ, ਠੀਕ ਹੈ, ਅਤੇ ਸਾਰਾ ਵਾਰ ਲੈਣਾ। ਵਾਰਨ ਤੋਂ ਬਾਅਦ ਜਿਹੜਾ ਤੁਸੀਂ ਕੋਈ ਦੇਖ ਲਿਓ ਚੁਰਾਹਾ, ਕੋਈ ਚੁਰਾਹਾ ਜਾਂ ਕੋਈ ਉਜਾੜ ਜਗ੍ਹਾ 'ਤੇ ਚੱਲ ਜਿਓ। ਜੇ ਚੁਰਾਹੇ 'ਤੇ ਨਹੀਂ ਰੱਖ ਸਕਦੇ ਤਾਂ ਉਜਾੜ 'ਤੇ ਚੱਲ ਜਿਓ, ਉਜਾੜ ਦੇ ਉੱਤੇ ਰੱਖ ਦਿਓ ਸਮਾਨ ਜਾ ਕੇ। ਉੱਥੇ ਮਾਤਾ ਮਸਾਣੀ ਦੀ ਬੇਨਤੀ ਕਰਨੀ ਹੈ ਕਿ ਹੇ ਮਾਂ ਮਸਾਣੀ, ਸਾਡੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਲਮ ਜਾਂ ਕੋਈ ਵੀ ਵਾਰ ਨਾ ਚੱਲੇ, ਤੇਰਾ ਭੋਗ ਪ੍ਰਸ਼ਾਦ ਤੈਨੂੰ ਪਹਿਲਾਂ ਦੇਣ ਜਾ ਰਹੇ ਹਾਂ, ਤਾਂ ਕਿ ਇਸ ਕਰਕੇ ਕਿ ਸਾਡੀ ਰੱਖਿਆ ਕਰੇ, ਸਾਡੇ ਉੱਤੇ ਵਾਰ ਨਾ ਚੱਲੇ, ਸਾਡਾ ਕੋਈ ਵੀ ਕਿਸੇ ਵੀ ਪਰਿਵਾਰ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਤੁਸੀਂ ਇੰਨੀ ਗੱਲ ਆਖਣੀ ਹੈ। ਇੰਨੀ ਗੱਲ ਆਖਣ ਤੋਂ ਬਾਅਦ ਤੁਸੀਂ ਜਿਹੜਾ ਭੋਗ ਪ੍ਰਸ਼ਾਦ ਹੈ ਉਹ ਉਸੇ ਤਰ੍ਹਾਂ ਰੱਖ ਕੇ ਵਾਪਸ ਆ ਜਾਣਾ, ਪਿੱਛੇ ਮੁੜ ਕੇ ਨਹੀਂ ਦੇਖਣਾ। ਤਾਂ ਦੋਸਤੋ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।